ਹਾਲੇਲੂਇਆ। ਮੇਰੇ ਵੱਲੋਂ ਐਂਡ JESUS CHRIST MINISTRY ਵੱਲੋਂ ਸਾਰੇ ਹੀ ਪ੍ਰਭੂ ਦੇ ਵਿੱਚ ਭੈਣਾਂ ਅਤੇ ਭਰਾਵਾਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਜਿਉਣ ਕੀ ਹੈ। ਹਾਲੇਲੂਇਆ। ਔਰ ਜਿਹੜਾ ਜੀਵਨ ਹੈ ਉਹ ਕਿੰਨਾ ਲੋਕਾਂ ਨੂੰ ਲੱਭਦਾ ਹੈ, ਕਿਸ ਤਰ੍ਹਾਂ ਉਹਦੀ ਖੋਜ ਕੀਤੀ ਜਾ ਸਕਦੀ ਹੈ, ਔਰ ਜਿਹੜੇ ਜਿਉਣ ਜਾਂ ਜੀਵਨ ਨੂੰ ਨਹੀਂ ਲੱਭਦੇ ਤੇ ਉਹਨਾਂ ਦਾ ਅੰਤ ਕੀ ਹੁੰਦਾ ਹੈ। ਅੱਜ ਆਪਾਂ ਸ਼ਾਰਟ ਮੈਡੀਟੇਸ਼ਨ ਕਰਕੇ ਪ੍ਰਭੂ ਦੇ ਵਚਨ ਦੇ ਵਿੱਚ ਸਿੱਖਾਂਗੇ। ਅੱਜ ਪੜ੍ਹਾਂਗੇ ਕਹਾਉਤਾਂ ਦੀ ਕਿਤਾਬ, ਉਹਦਾ 8 ਅਧਿਆਏ, ਉਹਦੀ 35 ਅਤੇ 36 ਆਇਤ, ਔਰ ਫਿਰ ਆਪਾਂ ਨਵੇਂ ਨਿਯਮ ਦੇ ਵਿੱਚ ਚੱਲਾਂਗੇ, ਉੱਥੋਂ ਪ੍ਰਭੂ ਦੇ ਵਚਨ ਦੇ ਵਿੱਚੋਂ ਮਨਨ ਕਰਾਂਗੇ। ਪ੍ਰਭੂ ਦੇ ਵਚਨ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਜਿਹੜਾ ਮੈਨੂੰ ਲੱਭਦਾ ਹੈ ਉਹ ਜਿਉਣ ਲੱਭਦਾ ਹੈ। ਹਾਲੇਲੂਇਆ। ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਜਿਹੜਾ ਮੈਨੂੰ ਲੱਭਦਾ ਹੈ ਉਹ ਕੀ ਕਰਦਾ ਹੈ? ਉਹ ਜਿਉਣ ਨੂੰ ਲੱਭਦਾ ਹੈ, ਉਹ ਆਪਣੀ ਲਾਈਫ ਨੂੰ ਫਾਈਂਡ ਕਰਦਾ ਹੈ। ਹਾਲੇਲੂਇਆ। ਕਿਉਂਕਿ ਯਿਸੂ ਮਸੀਹ ਇਸ ਧਰਤੀ ਤੇ ਤੁਹਾਨੂੰ ਅਤੇ ਮੈਨੂੰ ਜੀਵਨ ਦੇਣ ਆਏ ਨੇ। ਹਾਲੇਲੂਇਆ। ਉਹ ਚਾਹੁੰਦੇ ਨੇ ਕਿ ਮੇਰੇ ਬੇਟੀਆਂ, ਮੇਰੇ ਬੇਟੇ ਜਾਂ ਮੇਰੇ ਬੱਚੇ ਜਾਂ ਮੇਰੀਆਂ ਬੱਚੀਆਂ ਅਨੰਤ ਜੀਵਨ ਨੂੰ ਹਾਸਲ ਕਰਨ। ਹਾਲੇਲੂਇਆ। ਤੁਹਾਨੂੰ ਪ੍ਰਭੂ ਦੇ ਪਿਆਰਿਓ ਪਤਾ ਹੈ ਕਿ ਅਨੰਤ ਜੀਵਨ ਦੇ ਵਿੱਚ ਕੋਈ ਵੀ ਦੁੱਖ ਨਹੀਂ ਹੈ। ਹਾਲੇਲੂਇਆ। ਉੱਥੇ ਸਦਾ ਦੀ ਸ਼ਾਂਤੀ ਹੈ। ਉਹ ਜਿਹੜਾ ਜੀਵਨ ਹੈ ਉਹ ਅਨੰਤ ਹੈ, ਬਿਨਾਂ ਕਿਸੇ ਵੀ ਪ੍ਰੋਬਲਮ ਤੋਂ, ਬਿਨਾਂ ਕਿਸੇ ਸਮੱਸਿਆ ਤੋਂ। ਹਾਲੇਲੂਇਆ। ਔਰ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਅਤੇ ਯਹੋਵਾ ਤੋਂ ਉਹ ਜਿਉਣ ਲੱਭਦਾ ਹੈ ਅਤੇ ਯਹੋਵਾ ਤੋਂ ਕਿਰਪਾ ਪਾਵੇਗਾ। ਹਾਲੇਲੂਇਆ। ਕਹਿੰਦਾ ਜਿਹੜੇ ਪ੍ਰਭੂ ਦੀ ਖੋਜ ਕਰਦੇ ਨੇ, ਜਿਹੜੇ ਲੱਭਦੇ ਨੇ, ਉਹਨਾਂ ਨੂੰ ਕੀ ਹੁੰਦਾ ਹੈ? ਦੇ ਮਰਸੀ ਉਹਨਾਂ ਨੂੰ, ਜਿਹੜੀ ਨੂੰ ਕਿਰਪਾ ਉਹਨਾਂ ਤੇ ਹੁੰਦੀ ਹੈ। ਹਾਲੇਲੂਇਆ। ਪ੍ਰਭੂ ਦੇ ਚ ਲੋਕੋ, ਜੇ ਤੁਸੀਂ ਚਾਹੁੰਦੇ ਹੋ ਕਿ ਪ੍ਰਭੂ ਯਿਸੂ ਮਸੀਹ ਦੀ ਕਿਰਪਾ ਤੁਹਾਡੇ ਤੇ ਮੇਰੇ ਜੀਵਨ ਦੇ ਵਿੱਚ ਬਣੀ ਰਵੇ, ਤੇ ਕੀ ਕਰਨਾ ਪਵੇਗਾ? ਉਹਦੀ ਖੋਜ ਕਰਨੀ ਪਵੇਗੀ। ਹਾਲੇਲੂਇਆ। ਉਹਨੂੰ ਲੱਭਣਾ ਪਵੇਗਾ। ਲੱਭਣਾ ਕਿੱਥੋਂ ਹੈ? ਇਸ ਵਚਨ ਨੂੰ ਪੜ੍ਹ ਕੇ, ਜੋ ਕੁਝ ਵੀ ਇਸ ਵਚਨ ਦੇ ਵਿੱਚ, ਇਸ ਪਵਿੱਤਰ ਕਲਾਮ ਦੇ ਵਿੱਚ ਲਿਖਿਆ ਹੋਇਆ ਹੈ, ਉਹਦੇ ਅਨੁਸਾਰ ਆਪਣਾ ਰਹਿੰਦਾ ਹੋਇਆ ਜੀਵਨ ਬਤੀਤ ਕਰਨਾ। ਹਾਲੇਲੂਇਆ।
ਜਿਸ ਤਰ੍ਹਾਂ ਪਵਿੱਤਰ ਸ਼ਾਸਤਰ ਦੇ ਵਿੱਚ ਲਿਖਿਆ ਹੈ, ਜਿਸ ਤਰ੍ਹਾਂ ਪਵਿੱਤਰ ਬਾਣੀ ਦੇ ਵਿੱਚ ਲਿਖਿਆ ਹੈ, ਉਸੇ ਤਰ੍ਹਾਂ ਆਪਣੇ ਆਪ ਨੂੰ ਢਾਲਣਾ, ਉਹਦੇ ਅਨੁਸਾਰ ਰਹਿੰਦਾ ਜੀਵਨ ਬਤੀਤ ਕਰਨਾ। ਹਾਲੇਲੂਇਆ। ਜੇ ਇਹ ਚੀਜ਼ਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਰਦੇ ਹਾਂ, ਜੇ ਪ੍ਰਭੂ ਦੇ ਕਲਾਮ ਦੇ ਅਨੁਸਾਰ ਆਪਣੀ ਬਾਕੀ ਦੀ ਜ਼ਿੰਦਗੀ ਸਪੈਂਡ ਕਰਦੇ ਹਾਂ ਜਾਂ ਬਤੀਤ ਕਰਦੇ ਹਾਂ, ਤਾਂ ਕੀ ਮਿਲੇਗਾ? ਜੀਵਨ ਮਿਲੇਗਾ, ਜਿਉਣ ਨੂੰ ਲੱਭਾਂਗੇ ਅਤੇ ਤੁਹਾਡੇ ਤੇ ਮੇਰੇ ਉੱਤੇ ਪਰਮੇਸ਼ਵਰ ਯਹੋਵਾ ਦੀ ਕਿਰਪਾ ਹੋਵੇਗੀ। ਹਾਲੇਲੂਇਆ। ਜਿਵੇਂ ਯੂਹੰਨਾ ਦੀ ਅੰਜੀਲ ਦੇ ਵਿੱਚ ਲਿਖਿਆ ਹੋਇਆ ਹੈ, ਪਹਿਲਾ ਅਧਿਆਇ ਉਹਦੀ 4 ਆਇਤ ਮੈਂ ਤੁਹਾਡੇ ਵਾਸਤੇ ਪੜ੍ਹਾਂਗਾ। ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਹੋਇਆ ਹੈ, ਉਸ ਵਿੱਚ ਜਿਉਣ ਸੀ ਅਤੇ ਉਹ ਜਿਉਣ ਇਨਸਾਨ ਦਾ ਚਾਨਣ ਸੀ। ਹਾਲੇਲੂਇਆ। ਕੀ ਹੈ? ਉਹਦੇ ਵਿੱਚ ਜਿਉਣ ਸੀ, ਲੋਕਾਂ ਨੇ ਉਹਨੂੰ ਨਹੀਂ ਪਛਾਣਿਆ, ਲੇਕਿਨ ਉਹਦੇ ਵਿੱਚ ਕੀ ਸੀ? ਜਿਉਣ ਦਾ ਚਾਨਣ। ਹਾਲੇਲੂਇਆ। ਇਸੇ ਲਈ ਜੇ ਤੁਸੀਂ ਪ੍ਰਭੂ ਦੇ ਵਚਨਾਂ ਦੇ ਅਨੁਸਾਰ ਚੱਲਦੇ ਹੋ ਤਾਂ ਕੀ ਹੋਵੇਗਾ? ਤੁਹਾਡੇ ਅਤੇ ਮੇਰੇ ਉੱਤੇ ਪ੍ਰਭੂ ਦੀ ਕੀ ਹੋਵੇਗੀ? ਕਿਰਪਾ ਹੋਵੇਗੀ। ਹਾਲੇਲੂਇਆ। ਇਸੇ ਲਈ ਕੀ ਕਰਨਾ ਹੈ? ਪ੍ਰਭੂ ਦੇ ਵਚਨਾਂ ਦੇ ਅਨੁਸਾਰ ਜਿਹੜੀ ਬਾਕੀ ਦੀ ਜ਼ਿੰਦਗੀ ਹੈ ਉਸ ਨੂੰ ਤੁਸੀਂ ਬਤੀਤ ਕਰਨਾ ਹੈ। ਹਾਲੇਲੂਇਆ। ਜੇ ਬਾਕੀ ਦੀ ਜ਼ਿੰਦਗੀ ਅਸੀਂ ਪ੍ਰਭੂ ਦੇ ਵਚਨਾਂ ਦੇ ਅਨੁਸਾਰ ਬਤੀਤ ਕਰਦੇ ਹਾਂ ਤੇ ਤੁਹਾਨੂੰ ਅਤੇ ਮੈਨੂੰ ਪ੍ਰਭੂ ਵੱਲੋਂ ਅਨੰਤ ਜਿਹੜਾ ਹੈ ਜੀਵਨ ਮਿਲੇਗਾ। ਹਾਲੇਲੂਇਆ। ਪ੍ਰਭੂ ਇਹਨਾਂ ਵਚਨਾਂ ਦੇ ਰਾਹੀਂ ਤੁਹਾਨੂੰ ਸਾਰਿਆਂ ਨੂੰ ਅਸ਼ੀਸ਼ ਦੇਵੇ ਤੇ ਤੁਹਾਨੂੰ ਇਸ ਯੋਗ ਬਣਾਵੇ, ਤੁਹਾਨੂੰ ਤੇ ਮੈਨੂੰ, ਕਿ ਅਸੀਂ ਬਾਕੀ ਦੀ ਜ਼ਿੰਦਗੀ ਜੋ ਹੈ ਉਹ ਪ੍ਰਭੂ ਦੇ ਵਚਨਾਂ ਦੇ ਅਨੁਸਾਰ, ਪ੍ਰਭੂ ਦੀ ਪਵਿੱਤਰ ਬਾਣੀ ਦੇ ਅਨੁਸਾਰ ਗੁਜ਼ਾਰ ਸਕੀਏ। ਆਮੀਨ। Hallelujah. God bless you.